ਗੰਡੀ ਪੱਸੀ ਗੰਡੀ ਇਹ ਕਿੱਥੇ ਪੈਂਦਾ ਜੀ ਇਹ ਤਹਿਸੀਲ ਦਸੂਹਾ ਜਿਸ ਡਿਸਟ੍ਰਿਕਟ ਸ਼ਾਹਪੁਰ ਓਕੇ ਤੇ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਪੈਂਦੀ ਕਿੰਨੇ ਕ ਟਾਈਮ ਤੋਂ ਸੀ ਮੈਨੂੰ ਸਰਵਾਈਕਲ ਸੀਗੀ ਓਕੇ ਜੀ ਕਿੰਨੇ ਸਾਲਾਂ ਤੋਂ ਜੀ ਸਰਵਾਈਕਲ ਤੋਂ 6-7 ਸਾਲ ਹੋ ਗਏ 6-7 ਸਾਲ ਤੋਂ ਜੀ ਓਕੇ ਪੈਰਾਂ 'ਚ ਦਰਦ ਹੁੰਦੀ ਸੀ ਜੇ ਸਵੇਰੇ ਉੱਠਣਾ ओके ਮੱਦੀ ਮਿੰਟੇ ਲੱਗਦੇ ਸੀ ਦਰਦ ਹੁੰਦੇ ਸੀ ਖੜੀ ਮਰਸੂਜ ਸ ਆ ਜਾਂਦੀ ਸੀ ਹਾਂਜੀ ਪੈਰ ਧਰਤੀ ਤੇ ਨਹੀਂ ਲੱਗਦੇ ਸੀ ਤੁਹਾਡੇ ਜਦੋਂ ਪਹਿਲੀ ਵਾਰ ਤੁਸੀਂ ਮਿਲੇ ਸੀ ਹੀ ਹਾਂਜੀ ਓਕੇ ਠੀਕ ਹੈ ਜੀ ਗੋਟਨੇ ਚ ਮਤਲਬ ਸੋਜ ਨਾ ਆ ਜਾਂਦੀ ਗੋਡਿਆਂ ਤੇ ਸੋਜ ਸ ਆ ਜਾਂਦੀ ਇੱਥੇ ਵੀ ਤਾਂ ਗਿੱਟਿਆਂ ਤੇ ਵੀ ਠੀਕ ਹੈ ਜੀ ਹੋਰ ਜੀ ਹੋਰ ਮੈਂ ਜਿਸ ਤਰ੍ਹਾਂ ਤੁਰਨਾ ਥੋੜੀ ਦੂਰ ਤੁਰਨਾ ਵਾ ਸਾਹ ਝੜ ਜਾਣਾ ਅੱਛਾ ਜੀ ਇਸ ਤਰ੍ਹਾਂ ਹੀ ਗਏ ओके okay. बीपी बीपी कट हो ਜਾਂਦਾ ਸੀ ਕਿੰਨੇ ਕ ਟਾਈਮ ਤੂੰ ਘਟਦਾ ਸੀ बीपी ਪੰਜ ਤੁਹਾਡਾ बीपी ਤਾਂ ਮੇਰਾ ਮਤ ਸ਼ੁਰੂ ਤੋਂ ਜਿਸ ਤਰ੍ਹਾਂ ਘੱਟੀ ਹੁੰਦਾ ਸੀ ਓਕੇ ਖਾਸ ਕਰ ਜਦੋਂ ਬੱਚੇ ਹੁੰਦੇ ਨੇ ਉਦੋਂ ਪ੍ਰੋਬਲਮ ਖਾਸ ਕਰ ਲੇੜੀ ਉਦੋਂ ਸਟਾਰਟ ਹੁੰਦੀ ਹੈ ਹਾਂਜੀ ਉਸ ਟਾਈਮ ਜ਼ਿਆਦਾ ਹੋ ਜਾਂਦਾ ਅੱਛਾ ਉਦੋਂ ਤੋਂ ਸਟਾਰਟ ਹੋਈ ਵੀ ਪ੍ਰੋਬਲਮ ਸੀ बीपी ਲੋ ਰਹਿੰਦਾ ਸੀ ਮਿਲ ਕੰਮ ਕਰਨ ਨੂੰ ਜੀ ਨਾ ਕਰਨਾ ਹਾਂਜੀ ਹਾਂਜੀ ਓਕੇ ਉੱਠਿਆ ਹੀ ਨਹੀਂ ਜਾਂਦਾ ਸੀ ਅੱਛਾ ਵੀ ਲੋ ਹੁੰਦਾ ਸੀ ਤਾਂ ਉੱਠਿਆ ਹੀ ਨਹੀਂ ਜਾਂਦਾ ਸੀ ਓਕੇ ਹਾਂਜੀ ਗੈਸ ਦੀ ਪ੍ਰੋਬਲਮ ਸੀ ਠੀਕ ਹੈ ਜੀ ਮਾਲ ਤੁਸੀਂ ਆਪਣਾ ਘਰ ਦਾ ਹੀ ਕੰਮ ਕਰਦੇ ਹੋ ਭੈਣ ਜੀ ਘਰ ਹੀ ਰਹਿੰਦੇ ਹੋ ਵੀਰ ਜੀ ਆਪਾਂ ਕੀ ਕੰਮ ਕਰਦੇ ਹਾਂ ਆਪਣਾ ਸਰ ਮੈਂ ਆਰਮੀ ਚੋਂ ਤੈਰ ਰਾਂ ਕੈਪਟਨ ਪੈਨਸ਼ਨ ਆਇਆ ਓਕੇ ਜੀ ਓਕੇ ਇਹ ਮਤਲਬ ਇਹਨਾਂ ਦੇ ਹਾਲਾਤ ਕੀ ਸੀ ਥੋੜਾ ਦੱਸੋਗੇ ਤੁਸੀਂ ਬਹੁਤ ਜ਼ਿਆਦਾ ਹਾਲਾਤ ਖਰਾਬ ਸੀ ਮੈਂ ਜਿਸ ਤਰ੍ਹਾਂ ਛੁੱਟੀ ਆਂਦਾ ਹੁੰਦਾ ਸੀ ਤੇ ਇਹਨਾਂ ਨੇ ਬਸ ਉਹ ਹੀ ਬੋਲਣਾ ਮੇਰੇ ਪੈਰ ਨਹੀਂ ਥਲੇ ਲੱਗਦੇ ਫਿਰ ਇਲਾਜ ਕਰਾਂਦਾ ਹੁੰਦਾ ਇਹ ਮਹੀਨਾ ਡੇਢ ਮਹੀਨਾ ਜਿੰਨੀ ਛੁੱਟੀ ਹੁੰਦੀ ਹੁੰਦਾ ਹੀ ਹੈ ਜੀ ਬਿਲਕੁਲ ਉਹਨਾਂ ਇਲਾਜ ਕਰਾ ਕੇ ਇਹਨਾਂ ਨੂੰ ਦਵਾਈਆਂ ਮਹੀਨੇ ਦੋ ਮਹੀਨੇ ਦੀਆਂ ਐਕਸਟਰਾ ਦੇ ਕੇ ਜਾਣਾ ਕੋਈ ਪ੍ਰੋਬਲਮ ਆਂਦੀ ਤਾਂ ਇਹ ਖਾ ਲੈਣਾ ਹਾਂ ਜੀ ਤੇ ਫਿਰ ਬਾਪਾ ਚਲੇ ਜਾਣਾ ਫਿਰ ਉਹ ਹੀ ਮਤਲਬ ਇਦਾਂ ਹੀ ਪ੍ਰੋਬਲਮ ਚੱਲਦੀ ਰਹੀ ਮੈਂ ਕਾਫੀ ਟਾਈਮ ਤੋਂ ਮਤਲਬ ਤੰਗ ਸੀ ਮਤਲਬ ਸੈਟੇ ਨਹੀਂ ਆ ਰਿਆ ਸੀ ਸੈਟੇ ਨਹੀਂ ਆਇਆ ਸੀ ਜੀ ਓਕੇ ਉਹਦੇ ਬਾਅਦ ਜਿਵੇਂ ਤੁਸੀਂ ਸਰਵਿਸ ਪੈਕ ਯੂਜ਼ ਕੀਤਾ ਹਾਂ ਜੀ ਮਤਲਬ ਤੁਹਾਨੂੰ ਕਿਹਾ ਗਿਆ 50 ਦਿਨ ਲਓ ਇੱਕ ਵਾਰੀ ਵੀ ਅਗਲਾ ਤਾਂ ਲਿਓ ਜੇ ਰਿਜ਼ਲਟ ਆਇਆ ਸਰੀਰ ਦੀ ਸਫਾਈ ਧਰਮਿੰਦਰ ਸਾਹਿਬ ਦੀ ਇੱਕ ਦਿਨ YouTube ਤੋਂ ਇਦਾਂ ਹੀ ਵੀਡੀਓ ਦੇਖੀ ਉਹਨਾਂ ਦੀ ਓਕੇ ਤੇ ਫਿਰ ਮੈਂ ਇਹਨਾਂ ਨੂੰ ਆ ਕੇ ਮਿਲਿਆ ਫਿਰ ਤੁਹਾਡਾ ਇੱਥੇ ਕੈਂਪ ਲੱਗਾ ਸੀ ਉਸ ਕੈਂਪ 'ਚ ਆਇਆ ਮੈਂ ਓਕੇ ਜੀ ਤੇ ਉਸ ਕੈਂਪ 'ਚੋਂ ਮੈਨੂੰ ਕਾਫੀ ਅਸ਼ੀਆਂ ਕੀ ਜਾਂ ਮਤਲਬ ਨਹੀਂ ਚਲੋ ਸਰ ਬਸ ਸ਼ਾਰਟ ਵੀਡੀਓ ਬਣਾ ਲਈਏ ਮੰਨ ਲਓ ਤੁਸੀਂ ਨੇ ਸਰਵਿਸ ਪੈ ਕੇ ਸੋਚ ਕੇ ਲਿਆ ਵੀ ਇੱਕ ਵਾਰੀ ਦੇਖ ਹੀ ਲੈਨੇ ਆ ਜਦੋਂ ਇੰਨੇ ਪੰਗੇ ਲੈ ਲਏ ਆਪਾਂ ਨੇ ਸਰ ਹਾਂਜੀ ਓਕੇ ਤੇ ਕੀ ਐਕਸਪੀਰੀਅੰਸ ਰਿਹਾ ਸਰ ਪੰਜਾਬ ਦੇ ਨਾਲ ਚ ਬਹੁਤ ਵਧੀਆ ਰਿਹਾ ਮੈਂ ਤਾਂ ਧੰਨਵਾਦ ਕਰਦਾ ਹਾਂ ਤੁਹਾਡਾ ਕਿ ਜਿਹੜਾ ਤੁਸੀਂ ਇੰਨਾ ਅੱਛਾ ਇਹ ਹਰਬਲ ਚੀਜ਼ ਹੈ ਕੋਈ ਮੈਡੀਸਨ ਮਲ ਬਾਡੀ ਸਰਵਿਸ ਆਪਣੀ ਲੈ ਆ ਜੀ ਹਾਂਜੀ ਹਾਂਜੀ ਸਰ ਓਕੇ ਤੇ ਸਾਨੂੰ ਬਹੁਤ ਹੁਣ ਪੰਜੀ ਹੁਣ ਕਿਵੇਂ ਨੇ ਜੀ ਸਾਰਾ ਕੰਮ ਕਰਦੇ ਨੇ ਕਰਦਾ ਜੀ ਸਾਰਾ ਕੰਮ ਕਰ ਰਹੇ ਨੇ ਹੁਣ ਮੈਨੂੰ ਕੋਈ ਤਕਲੀਫ ਨਹੀਂ ਹੈ ਮਤਲਬ ਓਕੇ ਮਲਕਰ ਖੁਸ਼ਹਾਲ ਹੋ ਗਿਆ ਜੀ ਬਿਲਕੁਲ ਸਰ ਬਿਲਕੁਲ ਓਕੇ ਪੰਜੀ ਤੁਸੀਂ ਕੀ ਕਹਿਣਾ ਚਾਹੋਗੇ ਜਾਂ ਪੈਰ ਥੱਲੇ ਨਹੀਂ ਲੱਗਦੇ ਸੀ ਸਰਵਕਲ ਸੀ ਹਾਂਜੀ ਮਤਲਬ ਉਹ ਸਭ ਠੀਕ ਹੈ ਓਕੇ ਜੀ ਲੱਖਾਂ ਲੋਕ ਪੰਜੀ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ ਮੈਂ ਹੁਣ ਮੈਂ ਜਿਸ ਤਰ੍ਹਾਂ ਮਰਜ਼ੀ ਉੱਠ ਜਾਵਾਂ ਉਹਨੇ ਪਿਆਰਾਂ ਦਾ ਦਰਦ ਨਹੀਂ ਹੁੰਦਾ ਮੈਂ ਸਾਹ ਵੀ ਨਹੀਂ ਚੜਦਾ ਓਕੇ ਹਾਂਜੀ ਗੈਸ ਨਹੀਂ ਮਾ ਪ੍ਰੋਬਲਮ ਬੀਪੀ ਵੀ ਠੀਕ ਹੈ ਬੀਪੀ ਓਕੇ ਐਸਾ ਕੀ ਬਾਕੀ ਆਪ ਬੀਪੀ ਮਤਲਬ ਚੈੱਕ ਹੀ ਨਹੀਂ ਕਰਾਇਆ ਹੁਣ ਮਤਲਬ ਨਾਰਮਲ ਰਹਿੰਦਾ ਆਪਿਆ ਠੀਕ ਹੈ ਲੱਖਾਂ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਦੇ ਕੀ ਸਨੇਹਾ ਦੇਣਾ ਚਾਹੂਗੇ ਉਹਨਾਂ ਨੂੰ ਜੀ ਅਸੀਂ ਤਾਂ ਇਹੀ ਸਨੇਹਾ ਦੇਣਾ ਚਾਹਾਂਗੇ ਕਿ ਹਸਪੀਟਲਾਂ ਚ ਇੰਨਾ ਇੰਨਾ ਪੈਸਾ ਖਰਾਬ ਕਰ ਰਹੇ ਹੋ ਜਾ ਕੇ ਇੱਕ ਵਾਰੀ ਸਰੀਰ ਦੀ ਸਰਵਿਸ ਕਰਾਓ ਬਿਲਕੁਲ ਬਾਡੀ ਸਰਵਿਸ ਕਰਾਓ ਆਪਣੀ ਧੰਨਵਾਦ ਜੀ ਬਹੁਤ ਬਹੁਤ ਜੀ ਥੈਂਕ ਯੂ